ਆਉਣ ਵਾਲੇ ਯਾਤਰੂਆਂ ਨੂੰ, ਸ਼ਰਧਾਲੂਆਂ ਨੂੰ ਕਿਸੇ ਕਿਸਮ ਦੀ ਜਿਹੜੀ ਆ ਉਹ ਦਿੱਕਤ ਪਰੇਸ਼ਾਨੀ ਨਾ ਆਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਮੈਨੇਜਰ ਦਰਬਾਰ ਸਾਹਿਬ ਵੱਲੋਂ ਵਿਸ਼ੇਸ਼ ਤੌਰ 'ਤੇ ਦਿਲਚਸਪੀ ਲੈਂਦਿਆਂ ਇੱਕ ਵਿਸ਼ੇਸ਼ ਸੁਵਿਧਾ ਜਿਹੜੀ ਆ ਉਹ ਮੁਹੱਈਆ ਕਰਵਾਈ ਗਈ ਆ ਔਰ ਵਿਸ਼ੇਸ਼ ਇੱਕ ਫੋਨ ਜਿਹੜਾ ਹੈ ਉਹ ਅਸੀਂ ਉਪਲਬਧ ਕੀਤਾ ਹੈ, ਜਿਹੜਾ ਮਤਲਬ ਕਿਸੇ ਵੀ ਸ਼ਰਧਾਲੂ ਨੂੰ ਕੋਈ ਤਕਲੀਫ ਆਉਂਦੀ ਆ ਤਾਂ ਉਹ ਇਸ ਫੋਨ 'ਤੇ ਸੰਪਰਕ ਕਰਕੇ ਆਪਣੀ ਸਹਾਇਤਾ ਜਿਹੜੀ ਆ ਉਹ ਲੈ ਸਕਦਾ। ਇਹ ਫੋਨ ਜਿਹੜਾ ਹੈ ਸਾਡੇ ਜਿਹੜਾ ਤਾਇਨਾਤ ਬੁਟੀਕ ਮੈਨੇਜਰ ਹੋਏਗਾ, ਅਸਿਸਟੈਂਟ ਮੈਨੇਜਰ ਹੋਏਗਾ ਜਾਂ ਜਿਹੜਾ ਹੋਰ ਅਧਿਕਾਰੀ ਹੋਏਗਾ, ਉਹ ਚੌਵੀ ਘੰਟੇ ਜਿਹੜਾ ਹੈ ਉਹ ਸੇਵਾ 'ਚ ਹਾਜ਼ਰ ਰਹੇਗਾ। ਇਹ ਫੋਨ ਨੰਬਰ ਸਤੱਤਰ ਇੱਕ ਸੌ ਛੇ ਬਾਰਾਂ ਇੱਕ ਸੌ ਇਕੱਤੀ ਜਿਹੜਾ ਹੈ ਹਰ ਵਕਤ ਸੰਗਤਾਂ ਦੀ ਸੇਵਾ 'ਚ ਉਪਲਬਧ ਹੋਏਗਾ। ਕਿਸੇ ਕਿਸਮ ਦੀ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ, ਇਹਦੇ ਵਾਸਤੇ ਇੱਕ ਨਵਾਂ ਚੱਲਦੀ ਮੋਬਾਈਲ ਜਿਹੜੀ ਹੈ ਇਹ ਸੇਵਾ ਉਪਲਬਧ ਕੀਤੀ ਗਈ ਹੈ।